ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਵਲੌਗ ਦੇ ਵਿੱਚ। ਤੁਹਾਨੂੰ ਪਤਾ ਹੀ ਆ, ਨਵਾਂ ਟਰੈਕਟਰ ਲਿਆ ਸੀ ਜੀ ਛੱਤੀ ਤੀਹ ਸਪੈਸ਼ਲ ਐਡੀਸ਼ਨ, ਤੇ ਅੱਜ ਅਸੀਂ ਗਿਆਰਾਂ ਫਾਲੇ ਪਾ ਕੇ ਵਾਹੀ ਕਰਨ ਜਾ ਰਹੇ ਹਾਂ। ਤੇ ਪਹਿਲਾਂ ਪਰਸੋਂ ਵੀ ਕੀਤੀ ਸੀ ਵਾਹੀ, ਪਰ ਉਸ ਦਿਨ ਵੀਡੀਓ ਨਹੀਂ ਬਣਾ ਹੋਈ ਕਿਉਂਕਿ ਥੋੜਾ ਜਿਹਾ ਬਿਜੀ ਸੀ। ਤੇ ਉਸ ਦਿਨ ਤੇਰਾਂ ਫਾਲੇ ਪਾਏ ਸੀ ਤੇ ਬਹੁਤ ਵਧੀਆ ਖਿੱਚਦਾ ਆ ਐਨ। ਤੇ ਅੱਜ ਗਿਆਰਾਂ ਫਾਲੇ ਪਾਉਣੇ ਆ ਤੇ ਤੁਹਾਨੂੰ ਦੱਸਾਂਗੇ ਵੀ ਕਿੰਨਾ ਵਧੀਆ ਚੱਲਦਾ ਆ, ਸਾਰੇ ਦੱਸਾਂਗੇ। ਤੇ ਮੁੰਡਿਆਂ ਨੇ ਆਹ ਪਤਾ ਨਹੀਂ ਯਾਰ ਅੱਗ ਕਿਹਨੇ ਲਾਤੀ, ਬੜੀ ਦੂਰ ਤੋਂ ਅੱਗ ਆਈ ਆ ਇੱਧਰ ਨੂੰ। ਅਸੀਂ ਤਾਂ ਖੇਤ ਵਾਹੁਣ ਆਏ ਸੀ, ਹੁਣ ਚਾਰ ਵੱਜ ਗਏ ਸ਼ਾਮ ਦੇ, ਤੇ ਆ ਕੇ ਦੇਖਿਆ ਤਾਂ ਅੱਗ ਲੱਗੀ ਹੋਈ ਸੀ। ਉਹ ਸਾਰੇ ਦਰਖਤ ਵਗੈਰਾ ਵੀ ਮੱਚ ਗਏ, ਪਤਾ ਨਹੀਂ ਕਿਹਨੇ ਦੁਪਹਿਰ ਨੂੰ ਅੱਗ ਲਾ ਦਿੱਤੀ ਆ। ਤੇ ਤੁਹਾਨੂੰ ਨਾਲ ਨਾਲ ਰਿਵਿਊ ਦਿੰਦੇ ਜਾਵਾਂਗੇ ਵੀ ਕੀ ਪਰਫਾਰਮੈਂਸ ਆ ਇਸ ਟਰੈਕਟਰ ਦੀ ਤੇ ਕਿੰਨਾ ਤੇਲ ਖਾਂਦਾ ਆ, ਕਿਉਂਕਿ ਨਵਾਂ ਟਰੈਕਟਰ ਆ ਇਹ ਦੋ ਹਜ਼ਾਰ ਪੱਚੀ ਮਾਡਲ। ਤੇ ਕਈ ਵਾਰੀ ਕਹਿੰਦੇ ਹੁੰਦੇ ਆ ਵੀ ਇਹਦੀ ਕੇਮ ਬਦਲਾ ਦਈਏ ਤੇ ਪੰਪ ਕਰਾ ਦਈਏ ਇਦਾਂ, ਪਰ ਆਪਾਂ ਕੁਝ ਨਹੀਂ ਕਰਾਇਆ ਹੈਗਾ। ਬਿਲਕੁਲ ਜਿੱਦਾਂ ਦਾ ਕੰਪਨੀ ਵਿੱਚੋਂ ਓਰੀਜਨਲ ਟਰੈਕਟਰ ਲਿਆਂਦਾ ਸੀ ਉਹੀ ਟਰੈਕਟਰ ਆ। ਹੱਲੇ ਆਪਾਂ ਕੁਝ ਨਹੀਂ ਕਰਾਉਣਾ ਹੈਗਾ ਇਹਨੂੰ, ਇਦਾਂ ਹੀ ਵਾਵਾਂਗੇ ਸਾਲ ਦੋ ਸਾਲ ਤੇ ਬਾਅਦ ਵਿੱਚ ਦੇਖਾਂਗੇ, ਜੇ ਲੋੜ ਪਈ ਤਾਂ ਕਰਾਵਾਂਗੇ ਇਹਨੂੰ ਮੋਡੀਫਾਈ, ਨਹੀਂ ਤਾਂ ਕੁਝ ਨਹੀਂ ਕਰਾਉਣਾ ਹੈਗਾ। ਜੋ ਐਜ਼ it ਹੈਗਾ ਆ ਕੰਪਨੀ ਨੇ ਦਿੱਤਾ ਉਦਾਂ ਹੀ ਚਲਾਵਾਂਗੇ ਜੀ। ਕਰਤਾ ਸਟਾਰਟ, ਆਵਾਜ਼ ਬਿਲਕੁਲ ਨਹੀਂ ਆਉਂਦੀ ਹੈਗੀ, ਕੰਪਨੀ ਫਿਟਡ ਸਲਾਂਸਰ ਆ। ਕਈ ਵਾਰੀ ਬੰਦੇ ਜਿਹੜਾ ਪਾਈਪ ਵਾਲਾ ਸਿੰਗਲ ਆ ਉਹ ਪਾ ਦਿੰਦੇ ਹੁੰਦੇ ਆ, ਤੇ ਆਪਾਂ ਕੰਪਨੀ ਵਾਲਾ ਹੀ ਆ, ਜੋ ਐਜ਼ it ਸਾਰਾ ਓਰੀਜਨਲ ਹੈਗਾ ਹੀ ਆ। ਤੇ ਵਧੀਆ ਚੱਲਦਾ ਆ ਐਨ ਇੱਕਦਮ। ਅੱਜ ਆਪਾਂ ਰਿਪਨ ਨੂੰ ਨਾਲ ਲੈ ਕੇ ਆਏ ਸੀਗੇ। ਰਿਪਨ ਕਹਿੰਦਾ ਮੈਂ ਵਾਹੁਣਾ ਆ ਖੇਤ, ਮੈਂ ਕਿਹਾ ਚੱਲ ਤੂੰ ਵਾਹ ਲਾ। ਤੇ ਦੇਖ ਸਕਦੇ ਆ ਉਹ ਸਾਰੇ ਅੱਗ ਲੱਗੀ ਹੋਈ ਆ। ਇੱਕ ਗਰਮੀ ਵੀ ਬਹੁਤ ਆ, ਦੁਪਹਿਰ ਦਾ ਵੇਲਾ ਆ ਸ਼ਾਮ ਦਾ, ਤੇ ਲੱਗੇ ਹੋਏ ਆ। ਫਾਲੇ ਦੇਖੋ ਜੀ, ਚੈੱਕ ਕਰੋ। ਪਹਿਲੇ ਹਾਈ 'ਚ ਚੱਲਦਾ ਇਹ, ਬਹੁਤ ਵਧੀਆ ਚੱਲਦਾ ਇਹ, ਕੋਈ ਆਵਾਜ਼ ਨਹੀਂ ਆਉਂਦੀ ਟਰੈਕਟਰ ਦੀ। ਤੁਸੀਂ ਵੀਡੀਓ ਵਿੱਚ ਵੀ ਦੇਖ ਸਕਦੇ ਆ, ਬਹੁਤ ਸਾਇਲੈਂਟ ਟਰੈਕਟਰ ਚੱਲਦਾ ਆ ਤੇ ਵਧੀਆ, ਨਾ ਕੋਈ ਲੋਡ ਲੈਂਦਾ ਆ, ਕੋਈ ਕੋਈ ਚੱਕਰ ਨਹੀਂ ਹੈ, ਨਾ ਦਬਦਾ ਆ। ਇਹ ਗਿਆਰਾਂ ਆ, ਵੈਸੇ ਆਪਾਂ ਤੇਰਾਂ ਫਾਲੇ ਪਾ ਕੇ ਵੀ ਚਲਾਇਆ ਆ, ਬਹੁਤ ਵਧੀਆ ਚੱਲਦਾ ਹੈ ਜੀ ਟਰੈਕਟਰ, ਕੋਈ ਸ਼ੱਕ ਨਹੀਂ ਹੈਗਾ। ਕੰਪਨੀ ਨੇ ਬਹੁਤ ਰੀਝਾਂ ਨਾਲ ਚੀਜ਼ਾਂ ਲਾਈਆਂ ਹੋਈਆਂ ਇਹਦੇ ਉੱਤੇ। ਕਈ ਵਾਰੀ ਲੋਕੀ ਕਹਿ ਦਿੰਦੇ ਆ, ਮੈਂ ਬਹੁਤ ਪਹਿਲਾਂ ਜਦੋਂ ਅਸੀਂ ਲੈਣ ਵੀ ਜਾਣਾ ਸੀ special edition tractor New Holland, ਤੇ ਆਪਣੇ ਪਿੰਡ ਦੇ ਲੋਕਾਂ ਤੋਂ ਆਲੇ ਦੁਆਲੇ ਤੋਂ ਬਹੁਤ ਸੁਣਿਆ ਆ ਵੀ ਇਹ ਯਾਰ ਆਇਲ ਬਹੁਤ ਚੱਕਦਾ ਆ, ਤੇਲ ਦਾ ਖੂਹ ਆ ਇਹ। ਪਰ ਮੈਂ ਦੋ ਕੁ ਦਿਨ ਪਹਿਲਾਂ ਵੀ ਚਲਾ ਕੇ ਦੇਖਿਆ ਸੀ ਤੇਰਾਂ ਫਾਲੇ ਪਾ ਕੇ, ਤੇ ਬਹੁਤ ਵਧੀਆ ਚੱਲਦਾ ਆ ਬਈ, ਕੋਈ ਜ਼ਿਆਦਾ ਤੇਲ ਨਹੀਂ ਚੱਕਿਆ ਇਹਨੇ। ਤਿੰਨ ਕੁ ਖੇਤ ਵਾਹੇ ਸੀ, ਤਾਂ ਮੈਨੂੰ ਲੱਗਦਾ ਵੀ ਚਾਰ ਛੇ ਕੁ ਪੰਜ ਕੁ ਲੀਟਰ ਤੇਲ ਲੱਗਾ ਸਾਰਾ, ਪੰਜ ਛੇ ਲੀਟਰ ਮੇਰੇ ਹਿਸਾਬ ਨਾਲ, ਕਿਉਂਕਿ ਇੰਨਾ ਜ਼ਿਆਦਾ ਤੇਲ ਨਹੀਂ ਚੱਕਿਆ ਇਹਨੇ। ਮੈਨੂੰ ਵਧੀਆ ਲੱਗਾ ਇਹ ਸਪੈਸ਼ਲੀ, ਕਿਉਂਕਿ ਕਈ ਵਾਰ ਇੱਦਾਂ ਹੁੰਦਾ ਤੁਹਾਡੇ ਦਿਮਾਗ 'ਚ ਗੱਲ ਬਹਿ ਜਾਂਦੀ ਆ ਕਿਸੇ ਦੀ ਕਹੀ ਹੋਈ ਕਿ ਹਾਂ ਵੀ ਇਹ ਤੇਲ ਬਹੁਤ ਜ਼ਿਆਦਾ ਚੱਕਦਾ ਆ। ਮੈਂ ਕੰਪਨੀ ਵਾਲਿਆਂ ਨੂੰ ਵੀ ਪੁੱਛਿਆ ਸੀ ਜਦੋਂ ਲੈਣ ਗਏ ਸੀਗੇ, ਕਹਿੰਦੇ ਹੁਣ ਜਿਹੜੀਆਂ ਪਹਿਲਾਂ ਚੀਜ਼ਾਂ ਹੁੰਦੀਆਂ ਸੀਗੀਆਂ ਪੁਰਾਣੇ, ਅੱਜ ਤੋਂ ਤਿੰਨ ਚਾਰ ਸਾਲ ਮਾਡਲ ਪੁਰਾਣੇ ਜਿਹੜੇ ਸੀਗੇ, ਉਹਨਾਂ ਨਾਲੋਂ ਇਹਦੇ ਵਿੱਚ ਬਹੁਤ ਚੀਜ਼ਾਂ ਇੰਪਰੂਵ ਕਰ ਦਿੱਤੀਆਂ, ਜਿਹਦੇ ਨਾਲ ਹੁਣ ਤੇਲ ਦੀ ਖਪਤ ਬਹੁਤ ਘੱਟ ਗਈ ਆ। ਤੇ ਉਹ ਤਾਂ ਕਹਿੰਦੇ ਵੀ ਤੁਸੀਂ ਐਜ਼ it ਚਲਾਓ ਇਹਨੂੰ ਦੋ ਤਿੰਨ ਸਾਲ, ਜੇ ਤੁਹਾਨੂੰ ਲੱਗਦਾ ਆ ਵੀ ਇਹ ਤੇਲ ਜ਼ਿਆਦਾ ਚੱਕਦਾ ਆ, ਜਾਂ ਸਾਲ ਚਲਾ ਕੇ ਦੇਖ ਲਓ, ਛੇ ਮਹੀਨੇ ਚਲਾ ਕੇ ਦੇਖ ਲਓ, ਫਿਰ ਤੁਸੀਂ ਜੋ ਇਹਨੂੰ ਕਰਾਉਣਾ ਕਰਾ ਲਓ ਆਪਣੀ ਮਰਜ਼ੀ ਦੇ ਨਾਲ। ਪਰ ਮੇਰੇ ਹਿਸਾਬ ਨਾਲ ਲੋੜ ਨਹੀਂ ਹੈਗੀ ਜੀ, ਜੋ ਕੰਪਨੀ ਨੇ ਲਾਤਾ ਆ ਬਹੁਤ ਵਧੀਆ ਆ। ਉੱਦਾਂ ਮਾੜੀ ਮੋਟੀ ਤੁਸੀਂ ਮੋਡੀਫਾਈ ਕਰ ਸਕਦੇ ਇਹਨੂੰ, ਜੋ ਵੀ ਬਾਹਰੋਂ ਕਰਨਾ, ਕੋਈ ਟਾਇਰ ਪਵਾ ਲੈਂਦਾ ਹੁੰਦਾ ਆ ਵੱਡੇ ਜਾਂ ਵੇਟ ਪਵਾ ਲੈਂਦੇ ਆ। ਹਾਲੇ ਆਪਾਂ ਕੁਛ ਨਹੀਂ ਕੀਤਾ ਹੈਗਾ, ਇੱਦਾਂ ਹੀ ਚੱਲਦਾ। ਲਓ ਜੀ, ਲਿਫਟ ਸਾਰੀ ਸਿੱਟੀ ਹੋਈ ਆ ਥੱਲੇ ਪੂਰੀ, ਤੇ ਫੱਟੇ ਚੱਕਦਾ ਜਾਂਦਾ ਆ। ਤੇ ਮੈਨੂੰ ਤਾਂ ਬਹੁਤ ਵਧੀਆ ਲੱਗਾ ਜੀ ਟਰੈਕਟਰ, ਕੋਈ ਪ੍ਰੋਬਲਮ ਨਹੀਂ ਹੈਗੀ। ਕੰਪਨੀ ਵਾਲੇ ਜਿਹੜੇ ਆ ਉਹ ਵੀ ਪੂਰੀ ਸਪੋਰਟ ਕਰਦੇ ਆ, ਕਹਿੰਦੇ ਵੀ ਕੁਛ ਵੀ ਪ੍ਰੋਬਲਮ ਪੈ ਗਈ, ਚਾਹੇ ਖੇਤਾਂ 'ਚ ਜਿੱਦਾਂ ਹੁਣ ਅਸੀਂ ਵਾਹੀ ਕਰ ਰਹੇ ਹਾਂ ਹਨਾ, ਕੁਛ ਵੀ ਕਹਿੰਦੇ ਪ੍ਰੋਬਲਮ ਪੈ ਜਾਵੇ, ਕਹਿੰਦਾ ਕਈ ਵਾਰੀ ਨਵਾਂ ਟਰੈਕਟਰ ਹੁੰਦਾ, ਕੁਛ ਮਾੜੇ ਮੋਟਾ ਪ੍ਰੋਬਲਮ ਪੈ ਜਾਂਦੀ ਆ, ਜਾਂ ਕੋਈ ਆਇਲ ਲੀਕ ਕਰ ਜਾਵੇ ਜਾਂ ਕੁਛ ਇੱਦਾਂ, ਪਰ ਇੱਦਾਂ ਦਾ ਕੁਛ ਨਹੀਂ ਹੋਇਆ ਹੈਗਾ। ਕਹਿੰਦੇ ਜੇ ਕੋਈ ਪ੍ਰੋਬਲਮ ਪੈਂਦੀ ਵੀ ਆ ਸਾਨੂੰ ਕਾਲ ਕਰ ਦਿਓ, ਅਸੀਂ ਖੇਤਾਂ ਵਿੱਚ ਹੀ ਆ ਜਾਵਾਂਗੇ। ਕਰੋ ਚੈੱਕ ਜੀ, ਪੰਡੋਰੀ ਲੱਦਾ ਸਿੰਘ ਤੋਂ ਟਿੱਲਰ ਬਣਾਏ ਸੀ ਇਹ, ਤੇ ਪੂਰੀ ਅੱਤ ਕਰੀ ਜਾਂਦਾ ਹੈ ਜੀ। ਇਹ ਗਿਆਰਾਂ ਫਾਲੇ ਆ, ਤੇ ਦੋ ਕੁ ਦਿਨ ਪਹਿਲਾਂ ਤੇਰਾਂ ਨਾਲ ਵੀ ਪਾਇਆ ਸੀਗਾ, ਬਹੁਤ ਵਧੀਆ ਚੱਲਦਾ ਜੀ, ਕੋਈ ਪ੍ਰੋਬਲਮ ਨਹੀਂ ਹੈ ਨਾ। ਆਹੋ, ਪਹਿਲਾਂ ਰਿਪਨ ਨੂੰ ਚਾੜਿਆ ਸੀ ਉੱਪਰ, ਰਿਪਨ ਪੂਰਾ ਖੁਸ਼ ਹੈ, ਕਹਿੰਦਾ ਪੂਰੀ ਤਸੱਲੀ ਆ। ਅੱਗ ਬੁਝਾ ਰਿਹਾ ਜੀ ਆ, ਪਤਾ ਨਹੀਂ ਕਿਹੜੇ ਨੇ ਅੱਗ ਲਾਤੀ। ਦੇਖੋ ਜੀ, ਸਾਰਾ ਉਹ ਧੂੰਆਂ ਪਰੇ ਵੀ ਉੱਠਦਾ ਆ, ਸਾਰਾ ਹੀ ਮਚਾ ਤੇ ਖੇਤ। ਪਤਾ ਨਹੀਂ ਇਹਨਾਂ ਨੂੰ ਕਾਹਤੇ ਸਮਝ ਨਹੀਂ ਲੱਗਦੀ ਹੈਗੀ ਕਿ ਅੱਗ ਨਾ ਲਾਇਆ ਕਰੋ। ਸਵਾਹ ਉੜ ਉੜ ਕੇ ਆਉਂਦੀ ਆ। ਉਹ ਦੇਖੋ ਜੀ, ਇਹ ਸਾਰੀ ਅੱਗ ਉਹ ਪਰਿਓਂ ਆਈ ਹੋਈ ਆ, ਲੱਗ ਕੇ ਆ ਸਾਰੇ ਖੇਤਾਂ ਨੂੰ ਏਦਾਂ ਲੱਗ ਗਈ ਆ ਕੇ ਇੰਨੀ ਅੱਗ। ਗਰਮੀ ਅੱਜ ਜ਼ਿਆਦਾ ਆ, ਉਹਦੇ ਕਰਕੇ ਜ਼ਿਆਦਾ ਹੋਈ ਓ ਆ।
ਪਰ ਦੇਖੋ ਜੀ, ਬੰਗਲੇ ਉੜੇ ਫਿਰਦੇ ਆ। ਰਿਵਰਸ ਗੇਅਰ ਵੀ ਬਹੁਤ ਵਧੀਆ ਹੈ ਇਹਦਾ। ਕਈ ਕਹਿੰਦੇ ਹੁੰਦੇ ਆ ਇਹਦੇ ਪਿਛਲੇ ਟਾਇਰਾਂ 'ਚੋਂ ਆਵਾਜ਼ ਆਉਂਦੀ ਆ ਨਿਊ ਹੌਲੈਂਡ ਦੇ, ਕੋਈ ਆਵਾਜ਼ ਨਹੀਂ ਆਉਂਦੀ, ਬਹੁਤ ਸਾਇਲੈਂਟ ਚੱਲਦਾ। ਤੁਸੀਂ ਵੀਡੀਓ 'ਚ ਦੇਖ ਸਕਦੇ ਆ, ਇੰਨੀ ਆਵਾਜ਼ ਨਹੀਂ ਕਰਦਾ ਹੈਗਾ। ਇੰਨੀ ਕੁ ਤਾਂ ਇਹਨੇ ਕਰਨੀ ਆ, ਮਸ਼ੀਨਰੀ ਆ। ਹੁਣ ਜੇ ਬਿਲਕੁਲ ਹੀ ਸਾਇਲੈਂਟ ਚੱਲੇ ਫੇਰ ਤਾਂ ਗੱਡੀ ਵਾਲਾ ਹਿਸਾਬ ਹੋ ਜਾਂਦਾ ਆ। ਨਾਰਮਲੀ ਆਵਾਜ਼ ਆ, ਨਾ ਕੋਈ ਕੰਨ ਕੰਨਾਂ ਨੂੰ ਤੁਹਾਡੇ ਪ੍ਰੋਬਲਮ ਹੁੰਦੀ ਆ। ਕਈ ਵਾਰੀ ਕਹਿ ਦਿੰਦੇ ਕਿ ਯਾਰ ਆਵਾਜ਼ ਬਹੁਤ ਜ਼ਿਆਦਾ ਟਰੈਕਟਰਾਂ ਦੀ, ਸਿਰ ਦੁਖਣ ਲੱਗ ਪਿਆ। ਕੁਛ ਨਹੀਂ ਹੁੰਦਾ ਹੈਗਾ ਜੀ, ਬਹੁਤ ਸਾਇਲੈਂਟ ਚੱਲਦਾ, ਬਹੁਤ ਮਜ਼ੇ ਨਾਲ ਚੱਲਦਾ ਟਰੈਕਟਰ, ਐਨ ਰੈਲਾ ਪੂਰਾ। ਆ ਦੇਖ ਲਓ ਜੀ, ਲੋਕਾਂ ਨੇ ਉਹ ਪਰੇ ਤੱਕ ਮਚਾਤੇ ਆ। ਇਧਰੋਂ ਅੱਗ ਗਈ ਆ ਪਿੱਛੇ ਪਿੱਛੇ ਦੀ ਹੋ ਕੇ। ਸਾਨੂੰ ਨਾ ਯਾਰ ਕੋਈ ਕਹਿਣ ਲੱਗ ਪਿਓ ਕਿ ਅਸੀਂ ਅੱਗ ਲਾਈ ਵੀਡੀਓ ਦੇਖ ਕੇ। ਅਸੀਂ ਕੋਈ ਨਹੀਂ ਅੱਗ ਲਾਈ ਦੀ ਹੈਗੀ, ਅਸੀਂ ਤਾਂ ਭਰਾਵਾ ਬੁਝਾਉਣ ਵਾਲਿਆਂ ਚੋਂ ਆ, ਕਿਉਂਕਿ ਅੱਗ ਲਾ ਕੇ ਸਾਡਾ ਤਾਂ ਨਾੜ ਵੀ ਨਹੀਂ ਹੈਗਾ ਖੇਤ 'ਚ ਇੰਨਾ, ਦੇਖ ਸਕਦੇ ਆ ਬਹੁਤ ਘੱਟ ਨਾੜ ਆ ਖੇਤ ਦੇ ਵਿੱਚ, ਕਿਉਂਕਿ ਤੂੜੀ ਬਣਾ ਲਈ ਸੀਗੀ। ਦੇਖ ਲਓ ਅੱਗ ਕਿੱਥੋਂ ਕਿੱਥੋਂ ਆਈ ਆ। ਕਿਸੇ ਨੇ ਪਾਣੀ ਲਾਉਣ ਨੂੰ ਮੋਟਰ ਤੋਂ ਪੈਪ ਲਾਇਆ ਸੀ, ਉਹ ਵੀ ਲੂਹ ਹੋ ਗਿਆ ਅੱਗ ਦੇ ਨਾਲ। ਦੇਖ ਸਕਦੇ ਆ ਬਾਜਰੇ ਨੂੰ ਕਿਤੇ ਹੋਣਾ ਇੱਕ ਦੋ ਦਿਨ ਪਹਿਲਾਂ ਦਾ ਲੱਗਾ ਪੈਪ, ਇਹ ਵੀ ਅੱਗ ਨਾਲ ਲੂਹ ਹੋ ਗਿਆ। ਦੇਖ ਲਓ ਕਿੰਨਾ ਨੁਕਸਾਨ ਆ ਅੱਗ ਲਾ ਕੇ। ਨਵਾਂ ਪੈਪ ਅਗਲੇ ਦਾ ਸੜ ਗਿਆ ਉਹ ਤੱਕ। ਉਹ ਪਰੇ ਦੇਖੋ ਦਰਖਤ ਵੀ ਮੱਚ ਗਏ ਸਾਰੇ ਆ ਵੀ। ਉਹ ਪਰੇ ਦੇਖੋ ਕਿੰਨੀ ਅੱਗ ਲੱਗੀ ਉਹ ਸਾਰੀ। ਥੱਲੇ ਲੋਕਾਂ ਦੀਆਂ ਵਿੱਚ ਤੂੜੀਆਂ ਬਣਾਉਣ ਵਾਲੀਆਂ ਪਈਆਂ ਆ, ਤੇ ਉਹ ਪਿੱਛੇੋਂ ਆਈ ਅੱਗ ਉਹ ਸਾਈਡ ਤੋਂ। ਆਹ ਦੇਖੋ ਉੱਥੇ ਵੀ ਲੱਗੀ ਉਹ ਅੱਗ। ਆਹ ਦੇਖੋ ਸਾਡਾ ਖੇਤ ਪੱਧਰਾ। ਮੈਂ ਕਿਹਾ ਬੰਦ ਕਰ ਦੇ ਯਾਰ, ਰਿਪਨ ਨੂੰ ਕਿਹਾ, ਮੈਂ ਕਿਹਾ ਮਿੱਟੀ ਸਿੱਟ ਕੇ ਅੱਗ ਬੰਦ ਕਰ ਯਾਰ, ਕਿਉਂਕਿ ਜਿਹੜੀਆਂ ਇਹ ਅੱਗਾਂ ਆ ਇਹ ਮਿੱਟੀ ਨੂੰ ਖਰਾਬ ਕਰ ਦਿੰਦੀਆਂ ਜਦੋਂ ਅੱਗਾਂ ਲੱਗਦੀਆਂ ਆ। ਆਹ ਪਤਾ ਨਹੀਂ ਕਿਹੜਾ ਕੰਡੈਂਸਰ ਜਿਹਾ ਸਿੱਟ ਗਿਆ ਖੇਤ ਦੇ ਵਿੱਚ। ਬਾਕੀ ਜਿਹੜਾ ਫਾਲੇ ਪਾ ਕੇ ਵਧੀਆ ਚੱਲਦਾ ਆ, ਤੇ ਜਦੋਂ ਵੀ ਕਟਾਈ ਕਰਦੇ ਆ ਮੋੜ ਤੇ ਜਾ ਕੇ, ਤੇ ਤੁਹਾਨੂੰ ਜਿਹੜੇ ਫਾਲੇ ਆ ਚੱਕਣ ਦੀ ਲੋੜ ਨਹੀਂ ਪੈਂਦੀ ਹੈਗੀ, ਲਿਫਟ ਆ ਇੱਦਾਂ ਹੀ ਘੁੰਮ ਜਾਂਦਾ ਬੜਾ ਆਰਾਮ ਦੇ ਨਾਲ। ਦੇਖ ਸਕਦੇ ਆ ਬਹੁਤ ਹੀ ਆਰਾਮ ਨਾਲ ਟਰੈਕਟਰ ਘੁੰਮ ਜਾਂਦਾ ਆ, ਨਾ ਟਰੈਕਟਰ ਦੇ ਮੋਹਰਲੇ ਸਲਿੱਪ ਮਾਰਦੇ ਆ ਟਾਇਰ ਜਿਹੜੇ ਆ। ਬਹੁਤ ਵਧੀਆ ਚੱਲਦਾ। ਗਿਆਰਾਂ, ਇਹ ਗਿਆਰਾਂ ਫਾਲੇ ਆ, ਤੇਰਾਂ ਤੇ ਵੀ ਬਹੁਤ ਵਧੀਆ ਚੱਲਦਾ ਆ, ਕੋਈ ਕਰਨ ਦੀ ਲੋੜ ਨਹੀਂ ਪੈਂਦੀ, ਨਾ ਦੱਬਦਾ ਆ ਜਾ ਕੇ ਜਦੋਂ ਕਟਾਈ ਕਰਦੇ ਆ ਮੋੜ ਤੇ, ਜਦੋਂ ਖੇਤ ਖਤਮ ਹੋ ਜਾਂਦਾ। ਬਹੁਤ ਵਧੀਆ ਚੱਲਦਾ ਹੈ ਜੀ, ਧੱਕ ਪਾਈ ਆਉਂਦਾ ਆ। ਦੋ ਕਿੱਲੇ ਆ ਜੀ, ਵੀਹ ਮਿੰਟ ਲਾਏ ਆ ਬਸ, ਆਹ ਮਾੜਾ ਜਿਹਾ ਰਹਿ ਗਿਆ ਬਸ, ਬਾਕੀ ਸਾਰਾ ਖੇਤ ਵਾਹਤਾ ਇਹਨੇ। ਕਰ ਦਿੱਤਾ ਡਰਾਈਵਰ ਚੇਂਜ। ਗੋਪੀ ਕਹਿੰਦਾ ਮੈਂ ਆਉਣਾ ਥੱਲੇ, ਤੇ ਰਿਪਨ ਨੂੰ ਚਾੜ੍ਹ ਦਿੱਤਾ ਉੱਪਰ। ਚੱਲ ਵੀ ਡਰਾਈਵਰ ਆ। ਬਾਕੀ ਇਹ ਖੇਤ ਵਾਹੁਣ ਵਾਲੇ ਦੇ ਸਿਰ ਤੇ ਹੁੰਦਾ ਹੈ, ਉਹ ਕਿਸ ਤਰੀਕੇ ਨਾਲ ਵਾਹ ਰਿਹਾ, ਕਿੰਨਾ ਉਹਦਾ ਐਕਸਪੀਰੀਅੰਸ ਆ, ਕਿੰਨੀ ਛੇਤੀ ਵਾਹ ਦਿੰਦੇ ਆ ਕਈ ਖੇਤ। ਕਿਉਂਕਿ ਭਾਈ ਆਪਾਂ ਤਾਂ ਹੈਗੇ ਆ ਨਵੇਂ, ਸਾਨੂੰ ਬਹੁਤਾ ਐਕਸਪੀਰੀਅੰਸ ਹੱਲੇ ਹੈ ਨਹੀਂ, ਨਵੇਂ ਨਵੇਂ ਸ਼ੁਰੂ ਹੋਏ ਆ, ਹੌਲੀ ਹੌਲੀ ਕਰਾਂਗੇ ਤਰੱਕੀਆਂ। ਬਾਕੀ ਜੀ ਇਹ ਡਿਪੈਂਡ ਕਰਦਾ ਖੇਤ ਵਾਹੁਣ ਵਾਲੇ ਦੇ ਉੱਪਰ ਵੀ ਕਿੱਦਾਂ ਉਹਦਾ ਐਕਸਪੀਰੀਅੰਸ ਆ, ਕਿੰਨੇ ਚਿਰ ਦਾ ਉਹ ਖੇਤੀ ਕਰਦਾ ਆ ਰਿਹਾ ਆ। ਆਪਾਂ ਤਾਂ ਜੀ ਹੱਲੇ ਨਵੀਂ ਸ਼ੁਰੂਆਤ ਆ, ਹੱਲੇ ਸ਼ੁਰੂ ਹੋਏ ਆ ਨਵੇਂ ਨਵੇਂ, ਤੇ ਹੌਲੀ ਹੌਲੀ ਕਰਾਂਗੇ ਤਰੱਕੀਆਂ। ਤੇ ਜਦੋਂ ਆਪਾਂ ਵੀ ਥੋੜ੍ਹਾ ਜਿਹਾ ਦੋ ਤਿੰਨ ਸਾਲ ਲਾ ਕੇ ਐਕਸਪੀਰੀਅੰਸ ਹੋ ਗਿਆ ਵਾਹੁਣ ਦਾ ਖੇਤ, ਤੇ ਆਪਾਂ ਵੀ ਬਹੁਤ ਜਲਦੀ ਵਾਹ ਦਿਆ ਕਰਨੇ ਆ। ਮੈਂ ਇਹਨਾਂ ਨੂੰ ਨਾਲ ਤਾਂ ਲੈ ਕੇ ਆਇਆ ਸੀ ਕਿਉਂਕਿ ਇਹ ਵਾਹੁੰਦੇ ਰਹਿੰਦੇ ਆ ਖੇਤ ਦੋ ਹੀ ਜਣੇ, ਤੇ ਗੋਪੀ ਸਾਡਾ ਜਿਹੜਾ ਆ ਚਾਚੇ ਦਾ ਮੁੰਡਾ, ਇਹ ਵੀ ਵਾਹੁੰਦਾ ਰਹਿੰਦਾ ਆ ਖੇਤ, ਇਹਨੂੰ ਜ਼ਿਆਦਾ ਪਤਾ ਆ ਆਪਣੇ ਨਾਲੋਂ, ਉਮਰ 'ਚ ਬੇਸ਼ੱਕ ਛੋਟਾ ਆ ਸਤਾਈ ਸਾਲ ਦਾ, ਤੇ ਤਜਰਬਾ ਬੋਲਦਾ ਆ ਜੀ। ਜਦੋਂ ਬੰਦੇ ਨੇ ਕੰਮ ਕੀਤਾ ਹੁੰਦਾ ਉੱਥੇ ਫਿਰ ਉਮਰਾਂ ਨਹੀਂ ਦੇਖੀਆਂ ਜਾਂਦੀਆਂ, ਉੱਥੇ ਐਕਸਪੀਰੀਅੰਸ ਬੋਲਦਾ ਆ ਬੰਦੇ ਦਾ। ਬਾਹਰਲੀਆਂ ਕੰਟਰੀਆਂ 'ਚ ਚਲ ਜਾਓ, ਕਿਤੇ ਵੀ, ਇੱਥੇ ਵੀ ਦੇਖ ਲਓ, ਕਈ ਵਾਰੀ ਇੱਦਾਂ ਹੁੰਦਾ ਹੈ ਜਿਹੜੇ ਛੋਟੇ ਉਮਰ ਦੇ ਲੋਕ ਮੁੰਡੇ ਹੁੰਦੇ ਆ, ਕੁੜੀਆਂ ਹੁੰਦੀਆਂ ਆ, ਉਹਨਾਂ ਦਾ ਐਕਸਪੀਰੀਅੰਸ, ਕਿਉਂਕਿ ਉਹ ਜਦੋਂ ਅਠਾਰਾਂ ਸਾਲ ਤੋਂ ਬਾਅਦ ਕੰਮ ਕੁੰਮ ਕਰਨ ਲੱਗ ਪੈਂਦੇ ਆ, ਉਹਨਾਂ ਦਾ ਐਕਸਪੀਰੀਅੰਸ ਬਣ ਜਾਂਦਾ ਚਾਰ ਪੰਜ ਸਾਲ ਛੇ ਸਾਲ ਲਾ ਕੇ। ਤੇ ਜਿਹੜਾ ਪੜ੍ਹਦਾ ਰਹਿੰਦਾ ਥੋੜ੍ਹਾ ਜਿਹਾ ਚੌਵੀ ਪੱਚੀ ਸਾਲ ਬਾਅਦ ਕੰਮ ਉਹ ਸ਼ੁਰੂ ਕਰਦਾ, ਉਹਦਾ ਐਕਸਪੀਰੀਅੰਸ ਘੱਟ ਹੁੰਦਾ ਆ, ਤੇ ਕਈ ਵਾਰੀ ਉਹਨੂੰ ਉਹ ਛੋਟੇ ਮੁੰਡਿਆਂ ਦੇ ਛੋਟੇ ਕੁੜੀਆਂ ਦੇ ਥੱਲੇ ਕੰਮ ਕਰਨਾ ਪੈਂਦਾ ਆ। ਗੱਲ ਸਾਰੀ ਐਕਸਪੀਰੀਅੰਸ ਦੀ ਆ ਬਈ, ਜਿੰਨਾ ਤੁਹਾਨੂੰ ਐਕਸਪੀਰੀਅੰਸ ਆ ਉਨਾ ਹੀ ਤੁਸੀਂ ਨਿਖਰਦੇ ਜਾਓਗੇ ਫੀਲਡ ਵਿੱਚ, ਕੋਈ ਵੀ ਫੀਲਡ ਹੋਵੇ, ਚਾਹੇ ਖੇਤੀ ਆ, ਚਾਹੇ ਕੋਈ ਜੋਬ ਕਰਦੇ ਆ, ਚਾਹੇ ਤੁਹਾਡਾ ਆਪਣਾ ਕੋਈ ਬਿਜ਼ਨਸ ਆ। ਤੇ ਇਹੀ ਆ ਜੀ। ਤੇ ਤੁਸੀਂ ਵੀ ਸਾਰੇ ਜਿਹੜੇ ਜਿਹੜੇ ਵੀ ਨਵੇਂ ਵੀਰ ਮੇਰੇ ਵਾਂਗੂ ਨਵੇਂ ਜੁੜੇ ਆ ਖੇਤੀ ਨਾਲ, ਡਰਨ ਦੀ ਲੋੜ ਨਹੀਂ, ਬਸ ਕਿੱਲੀ ਦੱਬ ਦਿਓ ਜੀ, ਆਪੇ ਹੀ ਬਾਬੇ ਨੇ ਸਭ ਕੁਝ ਸੈੱਟ ਕਰ ਦੇਣਾ। ਮਿਹਨਤ ਕਰਦੇ ਜਾਓ, ਮਿਹਨਤ ਦਾ ਫਲ ਤੁਹਾਨੂੰ ਪਤਾ ਸਾਰਿਆਂ ਨੂੰ ਮਿਲਦਾ ਆ। ਆਪਾਂ ਐਕਸਰਸਾਈਜ਼ ਵੀ ਕਰਦੇ ਆ, ਮੁੰਡਿਆਂ ਨੂੰ ਦੱਸੀਦਾ ਆ, ਜਿਹੜੇ ਪਿੰਡ ਦੇ ਛੋਟੇ ਮੁੰਡੇ ਫੁੱਟਬਾਲ ਖੇਡਦੇ ਉਹਨਾਂ ਨੂੰ ਵੀ ਇਹੀ ਕਹੀਦਾ ਵੀ ਤੁਸੀਂ ਖੇਡੋ, ਜ਼ੋਰ ਲਾਓ, ਐਕਸਰਸਾਈਜ਼ ਕਰੋ, ਰਨਿੰਗ ਕਰਿਆ ਕਰੋ, ਫਲ ਜਿਹੜਾ ਤੁਹਾਨੂੰ ਬਾਬੇ ਨੇ ਆਪਣੇ ਆਪ ਦੇ ਦੇਣਾ ਆ ਜਦੋਂ ਟਾਈਮ ਆਉਣਾ ਆ। ਦੇਖ ਸਕਦੇ ਆ ਬੈਕ ਸਾਈਡ ਤੇ ਉਹ ਉਹਦੇ ਭਾਂਬੜ ਮੱਚ ਗਏ ਆ, ਉਧਰੋਂ ਬੁਝਾਉਂਦੇ ਆਉਂਦੇ ਆ, ਕਿੰਨੀ ਬੁਝਾ ਦਿੱਤੀ ਆ ਖੇਤ ਵਿੱਚ, ਕਿਉਂਕਿ ਬਹੁਤ ਫੈਲੀਓ ਆ ਦੂਜੀ ਸਾਈਡ ਤੇ ਵੀ, ਉਹ ਪਰੇ ਵੀ ਫੈਲੀਓ ਪਿੱਛੇ ਜਾ ਕੇ ਸਾਰੀ। ਤੇ ਅੱਗ ਤੇ ਜਦੋਂ ਅੱਗ ਮੱਚਦੀ ਪੂਰੀ ਐਨ ਕਾਬੂ ਪਾਉਣਾ ਬਹੁਤ ਔਖਾ ਹੁੰਦਾ ਆ। ਤੁਸੀਂ ਵੀਡੀਓ ਵੀ ਦੇਖੀ ਹੋਣੀ ਆ, ਟਰੈਕਟਰ ਲੂਹ ਹੋ ਜਾਂਦੇ ਆ ਖੇਤ ਬਚਾਉਂਦਿਆਂ ਦੇ ਨਾਲ, ਗੱਡੀਆਂ ਸਭ ਕੁਝ ਲੂਹ ਹੋ ਜਾਂਦਾ। ਸੋ ਇਸ ਲਈ ਬਚਾਅ ਰੱਖਿਆ ਕਰੋ। ਮੇਰਾ ਤਾਂ ਇਹੀ ਅਪੀਲ ਆ ਕਿਸਾਨ ਭਰਾਵਾਂ ਨੂੰ ਵੀ ਭਾਈ ਅੱਗ ਨਾ ਲਾਇਆ ਕਰੋ ਤੇ ਆਪਣਾ ਬਚਾਅ ਰੱਖੋ। ਜਿਹੜੀ ਆ ਨਾੜ ਹੁੰਦਾ ਇਹਦੀ ਤੂੜੀ ਬਣਾ ਲਓ ਜਾਂ ਕਿਸੇ ਨੂੰ ਵੇਚ ਦਿਓ ਤੇ ਆਪਣਾ ਸਾਰਾ ਤੁਸੀਂ ਸੈੱਟ ਰੱਖੋ ਕੰਮ ਨੂੰ ਵਧੀਆ ਤਰੀਕੇ ਦੇ ਨਾਲ। ਹੈਪੀ ਢਿੱਲੋਂ ਆ, ਪੁਰਾਣੇ ਖੁੰਡ ਦੱਸ ਰਿਹਾ ਟਰੈਕਟਰ ਬਾਰੇ ਵੀ ਕਿੱਦਾਂ ਚਲਾਉਣਾ, ਗਲਤੀਆਂ ਨਹੀਂ ਕਰਨੀਆਂ ਤੁਸੀਂ। ਪੂਰੇ ਫਾਲੇ ਸਿੱਟੇ ਹੋਏ ਥੱਲੇ। ਨਵੀਆਂ ਨਵੀਆਂ ਚੀਜ਼ਾਂ ਸਿੱਖਣ ਨੂੰ ਮਿਲ ਰਹੀਆਂ ਆ, ਕਿਉਂਕਿ ਇਸ ਟਰੈਕਟਰ ਵਿੱਚ ਫੰਕਸ਼ਨ ਬਹੁਤ ਆ, ਕਈਆਂ ਦਾ ਸਾਨੂੰ ਪਤਾ ਨਹੀਂ ਲੱਗਦਾ। ਤੇ ਇਸ ਲਈ ਜਿਹੜੇ ਪੁਰਾਣੇ ਬੰਦੇ ਹੁੰਦੇ ਆ ਉਹਨਾਂ ਤੋਂ ਪੁੱਛਣਾ ਚਾਹੀਦਾ ਆ, ਸਾਨੂੰ ਕੋਈ ਸੰਗ ਨਹੀਂ ਹੈਗੀ ਕਿਸੇ ਕੋਲੋਂ ਪੁੱਛਣ ਲਈ। ਤੇ ਦੱਸ ਰਹੇ ਆ, ਨਵੀਂ ਚੀਜ਼ ਬਾਰੇ ਪਤਾ ਲੱਗਾ ਆ, ਤੁਹਾਨੂੰ ਮੈਂ ਵੀਡੀਓ ਵਿੱਚ ਦਿਖਾਊਂਗਾ ਕਿ ਕਿਹੜੀ ਨਵੀਂ ਚੀਜ਼ ਆ, ਕਿਉਂਕਿ ਅਸੀਂ ਲਿਫਟ ਜਿਹੜੀ ਆ ਉਹੀ ਜਿਹੜਾ ਯੈਲੋ ਲੀਵਰ ਹੁੰਦਾ ਆ ਉਹ ਤੋਂ ਹੀ ਚੱਕੀ ਜਾਂਦੇ ਸੀ ਬਸ। ਤੇ ਲਓ ਜੀ, ਜਿਹੜੇ ਤੇ ਨਵੇਂ ਕਿਸਾਨ ਵੀਰ ਆ ਮੇਰੇ ਵਰਗੇ, ਜਿਨ੍ਹਾਂ ਨੂੰ ਬਹੁਤਾ ਨਹੀਂ ਪਤਾ ਹੈਗਾ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਆ ਵੀ ਜਦੋਂ ਵੀ ਉਹ ਟਿੱਲਰਾਂ ਦੇ ਨਾਲ ਗਿਆਰਾਂ ਟਿੱਲਰ ਆ ਇਹ ਪਿੱਛੇ, ਤੇ ਜਦੋਂ ਵੀ ਖੇਤ ਵਾਹੁਣਾ ਆ ਤੇ ਤੁਸੀਂ ਮੀਡੀਅਮ ਵਿੱਚ ਥ੍ਰੀ ਸਪੀਡ ਆ ਇਹ, ਮੀਡੀਅਮ ਵਿੱਚ ਪਾ ਕੇ ਤੇ ਉੱਧਰੋਂ ਦੂਜੇ ਗੇਅਰ ਦੇ ਵਿੱਚ ਵਾਹੁਣਾ ਆ। ਤੇ ਜਿਹੜੇ ਇਹ ਨਵਾਂ ਐਡੀਸ਼ਨ ਆ, ਇਹਦੇ ਉੱਤੇ ਹੁਣ ਲਿਫਟ ਚੱਕਣ ਲਈ ਆਹ ਫੰਕਸ਼ਨ ਲਗਾ ਦਿੱਤਾ ਉਹਨਾਂ ਨੇ ਸਾਈਡ ਤੇ, ਤੁਸੀਂ ਦੇਖ ਸਕਦੇ ਆ। ਇਹ ਜਿਹੜਾ ਇਹ ਤੋਂ ਲਿਫਟ ਚੱਕਣੀ ਆ, ਉੱਪਰ ਥੱਲੇ ਕਰਨੀ ਜਦੋਂ ਮੁੜਨਾ, ਇਹਨੂੰ ਨਹੀਂ ਛੇੜਨਾ ਹੈਗਾ। ਇਹ ਪੂਰਾ ਲੀਵਰ ਸਿੱਟ ਕੇ ਰੱਖਣਾ ਐਨ, ਪੂਰੀ ਧੱਕ ਪਾਉਣੀ ਆ, ਠੀਕ ਹੈ ਜੀ। ਤੇ ਬਹੁਤ ਵਧੀਆ ਚੱਲਦੇ ਆ, ਤਕਰੀਬਨ ਪੈਂਤੀ ਚਾਲੀ ਮਿੰਟ ਦੇ ਵਿੱਚ ਦੋ ਕਿੱਲੇ ਵਾਹ ਤੇ ਆ। ਬਹੁਤ ਵਧੀਆ ਚੱਲਦਾ ਜੀ ਐਨ, ਮਿੱਟੀ ਪੂਰੀ ਫੱਟੇ ਹੀ ਚੱਕ ਦਿੱਤੇ ਆ, ਦੇਖ ਸਕਦੇ ਆ। ਬਹੁਤ ਡੂੰਘੇ ਟਿੱਲਰ ਚੱਲੇ ਆ ਪੂਰੇ ਸਿੱਟ ਕੇ। ਸੋ ਇਹਨਾਂ ਗੱਲਾਂ ਦਾ ਧਿਆਨ ਰੱਖੋ, ਆਪਾਂ ਵੀ ਸ਼ੇਅਰ ਕਰਦੇ ਜਾਂਦੇ ਆ ਜਿੱਦਾਂ ਜਿੱਦਾਂ ਸਾਨੂੰ ਪਤਾ ਲੱਗਦਾ ਜਾਂਦਾ ਆ, ਅਸੀਂ ਵੀ ਉੱਦਾਂ ਹੀ ਉੱਦਾਂ ਹੀ ਦੱਸੀ ਜਾਂਦੇ ਤੁਹਾਨੂੰ।
ਕਿਉਂਕਿ ਅਸੀਂ ਘਰ ਨੂੰ ਚਾਲੇ ਪਾਉਣੇ ਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮਿਲਦੇ ਆ ਜੀ ਅਗਲੇ ਬਲੌਗ ਦੇ ਵਿੱਚ ਨਵੀਆਂ ਨਵੀਆਂ ਗੱਲਾਂ ਲੈ ਕੇ ਤੁਹਾਡੇ ਲਈ। ਜਿੱਦਾਂ ਜਿੱਦਾਂ ਸਾਨੂੰ ਪਤਾ ਲੱਗੂਗਾ, ਅਸੀਂ ਦੱਸਦੇ ਜਾਣਾ ਆ, ਕਿਉਂਕਿ ਅਸੀਂ ਆਪ ਨਵੇਂ ਖਿਡਾਰੀ ਆ ਹੱਲੇ ਤੇ ਟਾਈਮ ਲੱਗੂਗਾ। ਰੱਬ ਰਾਖਾ ਸਾਰਿਆਂ ਦਾ, ਹੱਸਦੇ ਵਸਦੇ ਰਹੋ ਜੀ।